ਤੇ ਮੈਂ ਬਾਜ਼ਾਰ ਦੇ ਵੱਲ ਹੋ ਕੇ ਨਿਕਲਿਆ ਤੇ ਦੇਖਿਆ ਪਾਣੀ ਪਾਣੀ, ਬਹੁਤ ਪਾਣੀ, ਬਹੁਤ ਬਾਰਿਸ਼ ਹੋਈ ਜੀ। ਸਾਰੇ ਨਾਲੀਆਂ ਡੱਕੇ ਲੱਗੇ ਦੇ ਆ, ਪਾਣੀ ਬਾਹਰ ਸੜਕਾਂ ਤੇ ਵਗੇਰਦਾ, ਬਹੁਤ ਬੁਰਾ ਹਾਲ ਹੈ ਜੀ। ਕੋਈ ਨਿਸ਼ਕਾਸਨ ਦਾ ਹਿਸਾਬ ਕਿਤਾਬ ਕੋਈ ਨਹੀਂ ਹੈਗਾ।
ਕੀ ਕਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹੀ ਹੈ ਕਿ ਮਹਾਰਾਜ, ਕੋਈ ਜਿਹੜੇ ਨਾਲੇ ਨੂਲੇ ਹੈਗੇ ਆ, ਉਹ ਸਾਫ਼ ਸੂਫ ਕਰਾਉਣ ਕੋਈ। ਮੇਰਾ ਨਾਂ ਜੀ ਵਰਿੰਦਰ ਚੌਹਾਨ ਹੈ।
ਹਾਂਜੀ ਸਰ, ਕੀ ਕਹੋਗੇ ਤੁਸੀਂ ਪਾਣੀ ਵੱਲ?
ਪਾਣੀ ਬਾਰੇ ਇਹ ਹੈ ਕਿ ਅੱਜ ਕੋਈ ਸਵੇਰੇ 4 ਕੁ ਵਜੇ ਆਪਾਂ ਉੱਠੇ ਹਾਂ ਤੇ 4 ਵੱਜ ਕੇ ਕੋਈ 5-7 ਮਿੰਟ ਤੇ ਬਾਰਿਸ਼ ਸ਼ੁਰੂ ਹੋਈ ਹੈ ਜੀ, ਔਰ ਬਹੁਤ ਹੀ ਤੇਜ਼ ਔਰ ਬਹੁਤ ਹੀ ਭਿਅੰਕਰ ਬਾਰਿਸ਼ ਹੋਈ ਹੈ, ਜਿਹਦੀ ਵਜ੍ਹਾ ਨਾਲ ਹਰ ਜਗ੍ਹਾ ਪਾਣੀ ਪਾਣੀ ਹੋ ਗਿਆ ਵਾ। ਬਾਜ਼ਾਰਾਂ 'ਚ, ਗਲੀਆਂ 'ਚ, ਹਰ ਜਗ੍ਹਾ ਪਾਣੀ ਹੋ ਗਿਆ ਹੈ ਤੇ ਕੋਈ ਵੀ ਵਿਵਸਥਾ ਠੀਕ ਤਰ੍ਹਾਂ ਚੱਲ ਨਹੀਂ ਰਹੀ ਕਿਸੇ ਵੀ ਤਰ੍ਹਾਂ ਦੀ। ਸੀਵਰੇਜ ਵੀ ਬੰਦ ਹੈ, ਹਰ ਚੀਜ਼ ਬੰਦ ਹੈ। ਪਰ ਚਲੋ, ਉਹਦੇ ਵਿੱਚ ਬਾਰਿਸ਼ ਵੀ ਜ਼ਿਆਦਾ ਹੋਣ ਦੀ ਵਜ੍ਹਾ ਵੀ ਹੋ ਸਕਦੀ ਹੈ, ਕਾਫੀ ਜ਼ਿਆਦਾ ਬਾਰਿਸ਼ ਹੋਈ ਹੈ।
ਤੇ ਕੀ ਕਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹੀ ਹੈ ਕਿ ਮਹਾਰਾਜ, ਕੋਈ ਜਿਹੜੇ ਨਾਲੇ ਨੂਲੇ ਹੈਗੇ ਆ, ਉਹ ਸਾਫ਼ ਸੂਫ ਕਰਾਉਣ, ਕੋਈ ਸੀਵਰੇਜ ਦਾ ਕੋਈ ਹੱਲ ਕਰਾਉਣ। ਸਾਡੀ ਤਾਂ ਇਹੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਚਲੋ ਠੀਕ ਤਰ੍ਹਾਂ ਵਿਵਸਥਾ ਚੱਲੀ ਰਹੇ ਤੇ ਵਧੀਆ, ਨਹੀਂ ਤੇ ਬਾਕੀ ਲੋਕਾਂ ਵਾਸਤੇ ਤੇ ਮੁਸ਼ਕਿਲ ਹੈ ਹੀ ਹੈ।
ਮੈਂ ਰਮੇਸ਼ ਛਾਬੜਾ, ਮਿਸ਼ਨ ਰੋਡ ਦਾ ਰਹਿਣ ਵਾਲਾ ਜੀ।
ਜੀ ਸਰ, ਕੀ?
ਤੇ ਸਵੇਰੇ ਜਦੋਂ ਮੈਂ 4-5 ਵਜੇ ਦੇ ਕਰੀਬ ਉੱਠਿਆ, ਜਿਹੜਾ ਸੈਰ ਕਰਨ ਜਾਈਦਾ, ਤੇ ਮੈਂ ਬਾਜ਼ਾਰ ਦੇ ਵੱਲ ਹੋ ਕੇ ਨਿਕਲਿਆ ਤੇ ਦੇਖਿਆ ਪਾਣੀ ਪਾਣੀ, ਬਹੁਤ ਪਾਣੀ, ਬਹੁਤ ਬਾਰਿਸ਼ ਹੋਈ ਜੀ। ਬਾਰਿਸ਼ ਦੀ ਵਜ੍ਹਾ ਨਾਲ ਸਾਰੇ ਨਾਲੀਆਂ ਡੱਕੇ ਲੱਗੇ ਦੇ ਆ, ਪਾਣੀ ਬਾਹਰ ਸੜਕਾਂ ਤੇ ਵਗੇਰਦਾ, ਬਹੁਤ ਬੁਰਾ ਹਾਲ ਹੈ ਜੀ। ਕੋਈ ਨਿਸ਼ਕਾਸਨ ਦਾ ਹਿਸਾਬ ਕਿਤਾਬ ਕੋਈ ਨਹੀਂ ਹੈਗਾ। ਪ੍ਰਸ਼ਾਸਨ ਅੱਗੇ ਇਹੀ ਮੇਰੀ ਮੰਗ ਆ ਕਿ ਗਲੀਆਂ ਨਾਲੀਆਂ ਜਿਹੜੀਆਂ ਵੀ ਹੈ ਤੇ ਪਰਨਾਲੇ ਜੋ ਵੀ ਆ, ਇਹਨੂੰ ਸਾਫ਼ ਕਰਾਏ ਜਾਣ ਤੇ ਇਹ ਘਰ ਇੱਥੇ ਕੋਈ ਸੁਧਾਰ ਹੋਇਆ ਜਾਏ, ਤੇ ਬਹੁਤ ਬੁਰਾ ਹਾਲ ਹੈ ਜੀ ਪਾਣੀ ਦਾ ਜੀ।
ਕਿਹੜੇ ਕਿਹੜੇ ਏਰੀਆ 'ਚ ਗਏ ਤੁਸੀਂ?
ਏਰੀਆ ਮੈਂ ਗਿਆ ਜੀ ਆਪਣਾ ਗਾਂਧੀ ਚੌਂਕ ਵਾਲੇ ਪਾਸੇ ਗਿਆ ਮੈਂ ਗਿਆ, ਗੋਡੇ ਗੋਡੇ ਪਾਣੀ ਸੀ ਜੀ ਉੱਥੇ। ਮਿਸ਼ਨ ਰੋਡ ਵਾਲੇ ਪਾਸੇ ਵੀ ਪਾਣੀ ਬਹੁਤ ਸੀ। ਇੱਧਰ ਡਲਹੌਜੀ ਰੋਡ ਤੋਂ ਨਿਕਲਦੇ ਹੋਏ ਹੀ ਗਏ ਆ, ਇੱਧਰ ਬਹੁਤ ਪਾਣੀ ਸੀ। ਤੇ ਇਹ ਆਪਣਾ ਸ਼ਾਹਪੁਰ ਚੌਂਕ ਤੇ ਬਹੁਤ ਬੁਰਾ ਹਾਲ ਸੀ ਜੀ। ਸ਼ਾਹਪੁਰ ਚੌਂਕ ਤੇ ਮੇਰੇ ਹਿਸਾਬ ਨਾਲ 3-3 ਫੁੱਟ ਪਾਣੀ ਸੀ ਜੀ। ਪਾਣੀ 'ਚੋਂ ਨਿਕਲਣਾ ਬੜਾ ਔਖਾ ਹੋ ਜਾਂਦਾ ਜੀ। ਉੱਥੇ ਦੇ ਕਈ ਸਕੂਟਰ ਵੀ ਮੇਰੇ ਖਿਆਲ ਬੰਦ ਹੋ ਗਏ ਦੇ ਸੀ। ਤੇ ਇਹ ਨਾਲੇ ਸਾਫ਼ ਕਰਾਏ ਜਾਣ ਪ੍ਰਸ਼ਾਸਨ ਲਈ, ਇਹ ਬਹੁਤ ਜ਼ਰੂਰੀ ਹੈਗਾ।
ਸੁਖਦੇਵ ਸਿੰਘ। ਭਾਈ, ਪਾਣੀ ਅੱਗੇ ਬੜਾ ਆਇਆ ਦਾ, ਅੱਗੇ ਵੀ ਇੱਕ ਵਾਰੀ ਡੁੱਬ ਗਈ ਤੇ 5000 ਲੱਗਿਆ ਜੀ। ਹੁਣ ਤਾਇਆ ਤਾਇਆ ਫੇਰ ਕਿੱਥੇ ਲਵਾਉਣਾ 5000 ਰੁਪਇਆ? ਮਾੜੇ ਬੰਦੇ ਕਿੱਥੇ ਕੱਢਣਾ 5000 ਰੁਪਇਆ ਜੀ? 500 ਦਾ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਜੀ?
ਇਹ ਪਾਣੀ ਨਹੀਂ ਟਿਕਾਉਣਾ ਚਾਹੀਦਾ ਤੇ ਰਸਤਾ ਸਾਫ਼ ਹੋਣਾ ਚਾਹੀਦਾ ਜੀ। ਬਾਕੀ।